ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਦੇ ਸਾਡੇ ਮਹਿਮਾਨ ਪ੍ਰੋਗਰਾਮ ਵਿੱਚ ਅੱਜ ਸਾਡੇ ਮਹਿਮਾਨ ਹਨ ਵਿਜੇ ਸਿਆਲ, ਜੋ ਕਿ ਰਿਟਾਇਰ ਪੀਸੀਐਸ ਐਸਡੀਐਮ ਹਨ। ਉਹ ਵੀ ਲੋਕ ਸਭਾ ਹਲਕਾ ਸੰਗਰੂਰ ਤੋਂ ਆਪਣੀ ਕਿਸਮਤ ਅਜਮਾ ਰਹੇ ਹਨ। ਉਹਨਾਂ ਦਾ ਚੋਣ ਨਿਸ਼ਾਨ ਹੈ ਬੰਸਰੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਹਨ। ਸਿਆਲ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਨਮਸਕਾਰ।
ਪਹਿਲੀ ਗੱਲ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਖੁਦ ਬੁਲਾਇਆ ਤੇ ਮੈਂ ਇਸ ਲਈ ਤੁਹਾਡਾ ਮਸ਼ਕੂਰ ਔਰ ਧੰਨਵਾਦ ਪੂਰੀ ਤਰ੍ਹਾਂ ਅਦਾ ਕਰਦਾ ਇਸ ਗੱਲ ਦਾ ਕਿ ਮੈਨੂੰ ਇੱਕ ਮੌਕਾ ਮਿਲ ਰਿਹਾ, ਜਦ ਕਿ ਅੱਜ ਮੀਡੀਆ ਕਿ ਸਾਡੀ ਤਾਂ ਕੋਈ ਖਬਰ ਹੀ ਨਹੀਂ ਲਾਉਂਦਾ। ਇੰਨੀ ਥਾਵਾਂ ਤੇ ਗਿਆ ਮੈਂ, ਪੰਜਾਹ ਚਾਲੀ ਮੰਡੀਆਂ ਦੇ ਕੰਮ ਠੀਕ ਕਰਾਏ, ਪਰ ਇੱਕ ਵੀ ਖਬਰ ਨਹੀਂ ਆਈ। ਪਰ ਤੁਸੀਂ ਬੁਲਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਿਆਲ ਸਾਹਿਬ, ਇੱਕ ਇਹ ਦੱਸੋ, ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਕੀ ਸੋਚਿਆ, ਕੀ ਮਨ ਦੇ ਵਿੱਚ ਆਇਆ ਕੀ ਆਪਾਂ ਇਲੈਕਸ਼ਨ ਲੜਨੀ ਆ?
ਮੇਰਾ ਦੇਖੋ ਇਲੈਕਸ਼ਨ ਲੜਨਾ ਨਾ ਜਿਹੜਾ, ਕੋਈ ਇਹ ਨਹੀਂ ਹੁੰਦਾ ਕਿ ਆਪਾਂ ਜਿੱਤਣਾ ਜਾਂ ਹਾਰਨਾ। ਇਹਦੇ 'ਚ ਇਹ ਹੁੰਦਾ ਕਿ ਮੈਂ ਲੋਕਾਂ ਦੀਆਂ ਸਮੱਸਿਆਵਾਂ ਸਮਝਦਾ ਔਰ ਆਪਾਂ ਕੁਝ ਸਮਝਣ ਲਈ ਜਾਂਦੇ ਹਾਂ, ਸਾਰੀ ਉਮਰ ਸਿੱਖਣ ਲਈ ਹੈ। ਇਹਦੇ 'ਚ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਆਪਾਂ ਦੇਖੋ ਐਜੂਕੇਸ਼ਨ ਤੇ ਕਿੰਨਾ ਪੈਸਾ ਖਰਚਦੇ ਹਾਂ, ਇਹ ਹੀ ਇਹ ਵੀ ਇੱਕ ਕਿਸਮ ਦਾ ਸਿੱਖਣ ਦਾ ਮੌਕਾ ਹੈ। ਇਹਦੇ 'ਚ ਆਪਾਂ ਲੋਕਾਂ ਨੂੰ ਜਦੋਂ ਜ਼ਮੀਨੀ ਪੱਧਰ ਤੇ ਜਾ ਕੇ ਦੇਖਦੇ ਹਾਂ, ਪ੍ਰੈਕਟੀਕਲ ਲਾਈਫ ਦੇਖਦੇ ਹਾਂ ਹਰ ਇੱਕ ਬੰਦੇ ਦੀ, ਫਿਰ ਆਪਾਂ ਨੂੰ ਬਹੁਤ ਚੀਜ਼ਾਂ ਸਮਝ ਆਉਂਦੀਆਂ ਨੇ। ਹੁਣ ਇਸ ਵਾਰ ਮੈਂ ਚਾਰ ਸੌ ਪਿੰਡਾਂ 'ਚ ਗਿਆ, ਮੈਨੂੰ ਇਹ ਪਤਾ ਲੱਗਿਆ ਕਿ ਜਿਹੜੇ ਆਪਣੇ ਨਸ਼ੇ ਨੇ, ਹਾਲਾਂਕਿ ਮੈਂ ਪਹਿਲਾਂ ਵੀ ਨਸ਼ਿਆਂ ਤੇ ਕੰਮ ਕੀਤਾ, ਸੋਚ ਵੀ ਮੇਰੀ ਇਹੀ ਸੀ ਕਿ ਜੇ ਸਿੰਥੈਟਿਕ ਨਸ਼ੇ ਕਰਨੇ ਨੇ ਖਤਮ ਤਾਂ ਉਹਦੇ ਲਈ ਪੋਸਤ ਦੀ ਖੇਤੀ ਵਗੈਰਾ ਜ਼ਰੂਰੀ ਹੈ। ਲੇਕਿਨ ਹੁਣ ਜਦੋਂ ਚਾਰ ਸੌ ਪਿੰਡਾਂ 'ਚ ਗਿਆ, ਸਾਰੇ ਦੇ ਸਾਰੇ ਪਿੰਡ ਇੱਕ ਮੱਤ ਨੇ ਕਿ ਪੋਸਤ ਦੀ ਖੇਤੀ ਹੋਣ ਨਾਲ ਪੰਜਾਬ 'ਚ ਆਪਣੀ ਜਵਾਨੀ ਬਚੇਗੀ, ਕਿਸਾਨੀ ਬਚੇਗੀ ਤੇ ਪਾਣੀ ਬਚੇਗਾ।
ਯਾਨੀ ਕਿ ਤੁਹਾਡਾ ਕਹਿਣਾ ਹੈ ਕਿ ਪੋਸਤ ਦੀ ਖੇਤੀ ਹੋਣ ਨਾਲ ਕਿਸਾਨੀ, ਜਵਾਨੀ ਤੇ ਪਾਣੀ ਬਚੂਗਾ, ਇਹਦੀ ਇਹਦੀ ਖੇਤੀ ਹੋਣੀ ਜ਼ਰੂਰੀ ਆ।
ਬਿਲਕੁਲ, ਤਿੰਨੇ ਚੀਜ਼ਾਂ, ਤਿੰਨੇ ਹਾਂ ਹੋਣੀ ਜ਼ਰੂਰੀ ਹੈ। ਔਰ ਦੇਖੋ ਜਵਾਨੀ ਇਹ ਹੈ ਕਿ ਜੇ ਪੋਸਤ ਦੀ ਖੇਤੀ ਹੋਏਗੀ, ਜਿਹੜੇ ਤਾਂ ਨਸ਼ੇ ਨਹੀਂ ਕਰਨੇ ਉਹਨਾਂ ਨੇ ਤਾਂ ਕੋਈ ਵੀ ਨਹੀਂ ਕਰਨਾ।
ਹੂੰ
ਜਿਹੜੇ ਚਿੱਟੇ ਤੋਂ ਬਹੁਤ ਲੋਕ ਤੰਗ ਨੇ, ਮਰ ਰਹੇ ਨੇ, ਉਹ
ਜਾਂ ਹੁਣ ਚਿੱਟੇ ਦੀ ਤਾਂ ਸਿੰਥੈਟਿਕ ਇਦਾਂ ਦਾ ਨਸ਼ਾ ਕਿ ਲੱਗਦਾ ਚਿੱਟਾ ਹੀ ਆ।
ਸਿੰਥੈਟਿਕ ਸਿੰਥੈਟਿਕ ਨਸ਼ਾ ਜਿਹੜਾ ਉਹਦਾ ਉਹਦੇ ਤੋਂ ਆਪਾਂ ਪਾਸੇ ਕਰ ਦਾਂਗੇ ਨੌਜਵਾਨਾਂ ਨੂੰ। ਔਰ ਦੂਜੀ ਗੱਲ ਮੈਂ ਜਿਹੜੀ ਮੇਰੀ ਗੱਲ ਸਮਝ 'ਚ ਆਈ ਹੈ, ਲੋਕ ਕਹਿੰਦੇ ਨੇ ਕਿ ਅਫੀਮ ਦੀ ਖੇਤੀ ਜਾਂ ਅਫੀਮ ਖਾਣ ਵਾਲਾ ਬੰਦਾ ਉਹ ਕਈ ਵਾਰੀ ਸੌ ਸਾਲ ਤੋਂ ਵੀ ਜ਼ਿਆਦਾ ਉਮਰ ਜਿਉਂਦਾ, ਉਹਦਾ ਖੂਨ ਪਤਲਾ ਹੋ ਜਾਂਦਾ, ਉਹਨੂੰ ਬਿਮਾਰੀਆਂ ਨਹੀਂ ਲੱਗਦੀਆਂ, ਹਾਰਟ ਅਟੈਕ ਨਹੀਂ ਹੁੰਦਾ, ਉਹ ਕੰਮ ਬਹੁਤ ਵਧੀਆ ਕਰਦਾ। ਔਰ ਕਈ ਤਾਂ ਇਹ ਕਹਿੰਦੇ ਨੇ ਕਿ ਲੜਦੇ ਵੀ ਨਹੀਂ ਗੇ, ਬੜੀ ਸੁਣ ਕੇ ਬੜਾ ਅਜੀਬ ਜਿਹਾ ਤਾਂ ਲੱਗਦਾ, ਪਰ ਜਦ ਸਾਰੇ ਬੰਦੇ ਕਹਿੰਦੇ ਨੇ ਤਾਂ ਇਹਦਾ ਮਤਲਬ ਇਹ ਸੱਚਾਈ ਹੈ।
ਯਾਨੀ ਕਿ ਅਫੀਮ ਖਾਣ ਵਾਲਾ ਬੰਦਾ ਤੰਦਰੁਸਤ ਤੇ ਫਿੱਟ ਰਹਿੰਦਾ,
ਫਿੱਟ ਰਹਿੰਦਾ ਬਿਲਕੁਲ, ਜੋ ਲੋਕ ਦੱਸਦੇ ਨੇ, ਕਿਉਂਕਿ ਮੈਨੂੰ ਤਾਂ ਅਫੀਮ ਪਤਾ ਨਹੀਂ, ਨਾ ਮੈਂ ਕਦੇ ਖਾਧੀ ਨਾ ਮੈਂ ਦੇਖੀ ਤਾਂ, ਪਰ ਜੋ ਚਾਰ ਸੌ ਪਿੰਡਾਂ ਦੇ ਲੋਕ ਕਹਿ ਰਹੇ ਨੇ ਉਹ ਇਹੀ ਕਹਿੰਦੇ ਨੇ ਕਿ ਅਫੀਮ ਦੀ ਖੇਤੀ ਜੇ ਪੰਜਾਬ 'ਚ ਅਫੀਮ ਦੇ ਠੇਕੇ ਹੋ ਜਾਣ, ਖਸਖਸ ਦੀ ਖੇਤੀ ਹੋ ਜੇ, ਕਿਸਾਨਾਂ ਨੂੰ ਦੇਖੋ ਗੱਲ ਸੁਣੋ, ਚੰਗੀ ਆਮਦਨ ਹੋ ਜੂਗੀ, ਉਹਨਾਂ ਨੂੰ ਕਰਜ਼ੇ ਤੇ ਲਕੀਰ ਮਰਵਾਉਣ ਦੀ ਲੋੜ ਨਹੀਂ ਪਏਗੀ, ਛਾਤੀ ਠੋਕ ਕੇ ਜੀਣਗੇ, ਆਪਣਾ ਆਪਣੀ ਆਪਦੀ ਕਮਾਈ ਨਾਲ ਕਰਜ਼ੇ ਤਾਰ ਲੈਣਗੇ। ਔਰ ਜਿਹੜੇ ਉਦੋਂ ਬਾਅਦ ਕੋਈ ਕਰਜ਼ਾ ਹੀ ਨਹੀਂ ਚੜ੍ਹਨਾ ਉਹਨਾਂ ਤੇ। ਜਿਹੜੇ ਨੌਜਵਾਨ ਨੇ ਉਹ ਸਿੰਥੈਟਿਕ ਨਸ਼ਿਆਂ ਤੋਂ ਪਾਸੇ ਹੋ ਜਾਣਗੇ, ਉਹ ਮੌਤ ਵਾਲਾ ਸੌਦਾਗਰ ਜਿਹੜਾ ਨਸ਼ਾ ਉਹ ਪਾਸੇ ਹੋ ਜਾਏਗਾ। ਭੁੱਕੀ ਆ ਅਗਲੇ ਥੋੜ੍ਹੀ ਮੋਟੀ ਖਾ ਵੀ ਲੈਂਦੇ ਨੇ, ਔਰ ਕੋਈ ਵੀ ਨਸ਼ਾ ਛੱਡਣ ਲਈ ਉਹਨੂੰ ਆਪਾਂ ਦੂਜੇ ਪਾਸੇ ਲਿਜਾਂਦੇ ਆ, ਸਿੱਧਾ ਨਸ਼ਾ ਕੋਈ ਵੀ ਨਹੀਂ ਛੱਡਿਆ ਜਾ ਸਕਦਾ। ਤੁਸੀਂ ਆਪਣੇ ਸੈਂਟਰ ਗੌਰਮੈਂਟ ਦੇ ਓਲਡ ਸੈਂਟਰ ਦੇਖ ਲਓ, ਉੱਥੇ ਵੀ ਬਦਲਵਾਂ ਟ੍ਰੀਟਮੈਂਟ ਦਿੰਦੇ ਨੇ, ਉਹਨਾਂ 'ਚ ਵੀ ਮਾੜਾ ਮੋਟਾ ਨਸ਼ਾ ਹੁੰਦਾ।
ਨਸ਼ਾ ਹੁੰਦਾ।
ਤੋ ਇਸ ਕਰਕੇ ਤੀਜਾ ਜਿਹੜਾ ਧਰਤੀ 'ਚ ਪਾਣੀ ਆਪਣਾ ਥੱਲੇ ਜਾ ਰਿਹਾ, ਇਹਦੇ 'ਚ ਕੀ ਹੈ, ਡਾਈਵਰਸੀਫਿਕੇਸ਼ਨ ਆਏਗੀ ਫਸਲਾਂ 'ਚ। ਉਹ ਫਸਲਾਂ ਦਾ ਜਦੋਂ ਆਪਾਂ ਡਾਈਵਰਸੀ ਕਰ, ਉਹਦੇ ਨਾਲ ਪਾਣੀ 'ਚ ਖੜੋਤ ਆਊਗੀ, ਆਪਣਾ ਲੈਵਲ ਠੀਕ ਹੋ ਜਾਏਗਾ। ਤੇ ਉਹਦੇ ਨਾਲ ਇਹਦਾ ਇੱਕ ਹੋਰ ਇੰਪੈਕਟ ਇਹ ਹੈ ਕਿ ਆਪਣਾ ਐਨਵਾਇਰਮੈਂਟ ਵੀ ਵਧੀਆ ਬਣੇਗਾ।
ਵੀ ਐਨਵਾਇਰਮੈਂਟ ਵੀ ਵਧੀਆ ਹੋ ਜਾਣਾ, ਪਲੱਸ ਜਿਹੜਾ ਧਰਤੀ ਦਾ ਪਾਣੀ ਵੀ ਖਤਮ ਹੋ ਰਿਹਾ ਉਹ ਵੀ ਸੈੱਟ ਹੋ ਜਾਣਾ। ਹਰ ਤਰ੍ਹਾਂ ਦੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹ ਖੇਤੀ ਜ਼ਰੂਰੀ ਆ।
ਬਿਲਕੁਲ ਬਹੁਤ ਜ਼ਰੂਰੀ ਹੈ।
ਤੇ ਇਸ
ਔਰ ਦੂਜਾ ਮੁੱਦਾ ਜਿਹੜਾ ਮੇਰਾ ਰੁਜ਼ਗਾਰ ਹੈ, ਮੈਂ ਐਸਡੀਐਮ ਰਹਿੰਦਾ, ਏਡੀਸੀ ਰਹਿੰਦਾ, ਬਹੁਤ ਸਿਲਾਈ ਸੈਂਟਰ ਵਗੈਰਾ ਖੋਲ੍ਹੇ ਨੇ, ਬੱਚਿਆਂ ਨੂੰ ਬਹੁਤ ਰੁਜ਼ਗਾਰ ਦਿੱਤਾ। ਤੇ ਇੱਕ ਐਮਪੀ ਹੋਣ ਦੇ ਨਾਤੇ ਮੈਂ ਸਮਝਦਾ ਦਸ ਹਜ਼ਾਰ ਦੀ ਫਿਗਰ ਮੇਰੇ ਲਈ ਬਹੁਤ ਥੋੜ੍ਹੀ ਆ, ਹਾਲਾਂਕਿ ਦਸ ਹਜ਼ਾਰ ਨੂੰ ਮੈਂ ਦੇਣਾ, ਪਰ ਕੁਝ ਕੰਮ ਐਸੇ ਹੁੰਦੇ ਨੇ ਜਿਹੜੇ ਇੱਕ ਕੰਮ ਨੂੰ ਦੋ ਦੋ ਤਿੰਨ ਤਿੰਨ ਬੱਚੇ ਕਰਦੇ ਨੇ। ਤਾਂ ਦਸ ਹਜ਼ਾਰ ਨੂੰ ਮੈਂ ਦਊਂਗਾ, ਤੀਹ ਹਜ਼ਾਰ ਹੋ ਗਿਆ। ਤੀਹ ਹਜ਼ਾਰ ਬੱਚਾ ਜੇ ਇੱਕ ਐਮਪੀ ਕਰਦੇ ਤਾਂ ਪੰਜਾਬ 'ਚ ਤੇਰਾਂ ਐਮਪੀ ਨੇ, ਤਾਂ ਚਾਰ ਲੱਖ ਬੱਚਿਆਂ ਨੂੰ ਕੰਮ ਮਿਲ ਗਿਆ। ਤੋ ਆਪਣੀ ਜਿਹੜੇ ਲੋਕ ਬਾਹਰ ਜਾ ਰਹੇ ਨੇ, ਪੰਜਾਬ ਖਾਲੀ ਹੋ ਰਿਹਾ। ਪੰਜਾਬ ਦੋ ਕਾਰਨਾਂ ਕਰਕੇ ਖਾਲੀ ਜ਼ਿਆਦਾ ਹੋ ਰਿਹਾ। ਇੱਕ ਤਾਂ ਇਹ ਹੈ ਵੀ ਬੱਚੇ ਬਾਹਰ ਜਾ ਰਹੇ ਨੇ, ਇੱਕ ਦੂਜਾ ਕਾਰਨ ਇਹ ਹੈ ਕਿ ਨਸ਼ਿਆਂ ਨਾਲ ਮੌਤਾਂ ਹੋ ਰਹੀਆਂ। ਇਸ ਕਰਕੇ ਪੰਜਾਬ ਹੈ ਜਿਹੜਾ ਉਹ ਖਾਲੀ ਹੋਣ ਤੋਂ ਬਚਾਉਣ ਲਈ ਇਹ ਜ਼ਰੂਰੀ ਹੈ ਕਿ ਪੰਜਾਬ 'ਚ ਕੋਈ ਨਵਾਂ ਕੰਮ ਕੀਤਾ ਜੇ। ਇਹ ਪੁਰਾਣੀਆਂ ਸਕੀਮਾਂ ਦਾ ਫੇਲ ਨੇ ਸਾਰੀਆਂ। ਸੋ ਨਵਾਂ ਇਹ ਹੈ ਕਿ ਪੋਸਤ ਦੀ ਖੇਤੀ ਬਾਕੀ ਸਟੇਟਾਂ 'ਚ ਵੀ ਹੁੰਦੀ ਆ ਕਈਆਂ 'ਚ, ਆਪਾਂ ਇੱਥੇ ਵੀ ਲਿਆਈਏ,
ਰਾਜਸਥਾਨ 'ਚ ਬਹੁਤ ਹੋ ਰਹੀ ਆ, ਹੋਰ ਬਹੁਤ ਸਟੇਟਾਂ 'ਚ ਸ਼ੁਰੂ ਹੋ ਰਹੀ ਆ।
ਹੋ ਰਹੀ ਆ। ਦੂਜੀ ਗੱਲ, ਮੇਰਾ ਜਿਹੜਾ ਇਹ ਹੈ ਮਿਸ਼ਨ, ਜੇ ਮੈਂ ਐਮਪੀ ਬਣ ਗਿਆ ਤਾਂ ਮੈਂ ਲੋਕ ਸਭਾ ਦੇ ਪਹਿਲੇ ਸੈਸ਼ਨ 'ਚ ਹੀ ਇਹ ਡਰਾਫਟ ਕਰਕੇ ਲਿਜਾਵਾਂਗਾ। ਮੈਂ ਖੁਦ ਐਡਵੋਕੇਟ ਆ, ਆਪਾਂ ਆਪਦਾ ਡਰਾਫਟ ਕਰਕੇ ਲਿਜਾਵਾਂਗੇ। ਦੂਜੀ ਗੱਲ, ਐਤਕੀ ਇਹ ਤਾਂ ਪਤਾ ਨਹੀਂ ਵੀ ਕਿਹਦੀ ਸਰਕਾਰ ਬਣਨੀ ਹੈ, ਦੋਵੇਂ ਪਾਰਟੀਆਂ ਝੂਠ ਬੋਲੀ ਜਾਂਦੀਆਂ। ਇੱਥੇ ਤੇਰਾਂ ਜ਼ੀਰੋ ਵਾਲਾ ਝੂਠ ਚੱਲ ਰਿਹਾ, ਉੱਪਰ ਚਾਰ ਸੌ ਪਾਰ ਵਾਲਾ ਚੱਲ ਰਿਹਾ। ਸਰਕਾਰ ਅਜੇ ਕਿਸੇ ਦੀ ਬਣਨੀ ਹੈ ਪਤਾ ਨਹੀਂ, ਲੇਕਿਨ ਮੈਂ ਉਸੇ ਪਾਰਟੀ ਨੂੰ ਸਪੋਰਟ ਦਊਂਗਾ ਜਿਹੜੀ ਮੇਰੀ ਪਹਿਲਾਂ ਇਹ ਬਿੱਲ ਨੂੰ ਪਾਸ ਕਰਾਉਣ 'ਚ ਮੇਰੀ ਮਦਦ ਕਰੇਗੀ ਤੇ ਬਿੱਲ ਸਿੱਧਾ ਕਲੀਅਰ ਹੋਊਗਾ। ਦੂਜਾ ਦੂਜੀ ਆਪਸ਼ਨ ਤਾਂ ਮੈਂ ਸੋਚੀ ਨਹੀਂ ਹੋਈ, ਇਹੀ ਪਹਿਲਾਂ ਪਹਿਲਾਂ ਇਹੀ ਮੁੱਦਾ ਪਾਸ ਕਰਾਉਣਾ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਇਹ ਸਨ ਸਾਡੇ ਅੱਜ ਦੇ ਮ- ਮਹਿਮਾਨ ਵਿਜੇ ਸਿਆਲ ਜੀ। ਤੇ ਅਗਲੇ ਮਹਿਮਾਨ ਦੇ ਨਾਲ ਫੇਰ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਸੋਹਣ ਲਾਲ ਜੀ।